ਗਵਰਨਮੈਂਟ ਕਾਲਜ ਰੋਡ ਦੇ ਉੱਤੇ ਅ, ਸੜਕ ਦਾ ਜਿਹੜਾ ਉਦਘਾਟਨ ਕੀਤਾ ਹੈ ਬਣਾ ਕੇ, ਔਰ ਇਹ ਪਿਛਲੀ ਗਵਰਨਮੈਂਟ ਦੇ ਵਿੱਚ ਮੈਨੂੰ ਮੌਕਾ ਮਿਲਿਆ ਸੀ ਇਸੇ ਰੋਡ ਨੂੰ ਬਣਾਉਣ ਦਾ, ਔਰ ਅੱਜ ਸਰਕਾਰ ਦੇ ਸਾਢੇ ਤਿੰਨ ਪੌਣੇ ਚਾਰ ਸਾਲ ਬੀਤਣ ਤੋਂ ਬਾਅਦ ਅ, ਬਹੁਤ ਲੋਕਾਂ ਨੂੰ ਆਸ ਸੀ ਵੀ ਸਰਕਾਰ ਬਣਾਊਗੀ। ਅਲਟੀਮੇਟਲੀ ਫਿਰ ਸਾਨੂੰ ਅਖੀਰ ਦੇ ਵਿੱਚ ਜਦੋਂ ਮੈਨੂੰ ਲੱਗਿਆ ਵੀ ਸਰਕਾਰ ਸੁੱਤੀ ਪਈ ਹੈ, ਇਹ ਕੰਮ ਨਹੀਂ ਕਰਨਾ ਚਾਹੁੰਦੀ, ਤੇ ਮੈਂ ਇਹ ਐਫਰਟ ਮਾਰ ਕੇ ਤੇ ਇਹ ਪੈਸਿਆਂ ਦਾ ਇੰਤਜ਼ਾਮ ਕਰਕੇ ਅੱਜ ਉਸ ਚੀਜ਼ ਨੂੰ ਬੂਰ ਪਿਆ ਔਰ ਇਹ ਸੜਕ ਬਣਾਈ ਆ। ਡਿਵੈਲਪਮੈਂਟ ਦੇ ਨਾਂ ਤੇ ਹੀ ਮੈਨੂੰ ਲੋਕਾਂ ਨੇ ਦੋ ਦੋਹਰੇ ਇੰਨੀ ਹਨੇਰੀ ਦੇ ਵਿੱਚ ਬਾਈ ਚ ਜਿਤਾਇਆ। ਅੱਜ ਵੀ ਬਿਨਾਂ ਥਕੇਵੇਂ ਤੋਂ ਅਸੀਂ ਦੋਨੋਂ ਭਰਾ, ਫਾਦਰ ਸਾਹਿਬ, ਸਾਰੀ ਫੈਮਿਲੀ ਚੌਵੀ ਘੰਟੇ ਸਾਨੂੰ ਇੱਕੋ ਹੀ ਕੰਮ ਆ ਕਿ ਗੁਰਦਾਸਪੁਰ ਦਾ ਡਿਵੈਲਪਮੈਂਟ ਕਰਨੀ ਆ, ਗੁਰਦਾਸਪੁਰ 'ਚ ਵਧੀਆ ਕੰਮ ਕਰਨੇ ਆ, ਗੁਰਦਾਸਪੁਰ ਨੂੰ ਅਪਲਿਫਟ ਕਰਨਾ ਆ ਤੇ ਗੁਰਦਾਸਪੁਰ ਪਤਾ ਲੱਗੇ ਨਕਸ਼ੇ ਤੇ ਕਿ ਗੁਰਦਾਸਪੁਰ ਤੋਂ ਨੌਜਵਾਨ ਵਿਧਾਇਕ ਚੁਣਿਆ ਸੀਗਾ। ਔਰ ਇਹ ਕੋਈ ਮੇਰੇ ਮੂੰਹ ਤੋਂ ਕਹਿਣ ਦਾ ਨਹੀਂ ਆ, ਸਾਰੇ ਜਿੰਨੇ ਇੱਥੇ ਖੜੇ ਆ ਇਹਨਾਂ ਦੇ ਰਿਸ਼ਤੇਦਾਰੋਂ ਵੀ ਬਾਹਰੋਂ ਆਉਂਦੇ ਹੋਣਗੇ। ਜਿਹੜਾ ਗੁਰਦਾਸਪੁਰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਸੀ, ਤੁਸੀਂ ਵੀ ਸਾਰੇ ਪੱਤਰਕਾਰ ਜਾਣਦੇ ਹੋ, ਤੇ ਜਿਹੜਾ ਗੁਰਦਾਸਪੁਰ ਅੱਜ ਆ ਮੇਰੇ ਪੰਜ ਸਾਲ ਸਰਕਾਰ ਦਾ ਜਾਣ ਤੋਂ ਬਾਅਦ, ਉਹ ਤੁਸੀਂ ਭਲੀ ਭਾਂਤ ਜਾਣਦੇ ਹੋ ਵੀ ਗੁਰਦਾਸਪੁਰ ਅੱਜ ਕਿੰਨੀ ਤਰੱਕੀ ਕੀਤੀ ਆ। ਗੁਰਦਾਸਪੁਰ ਦੀਆਂ ਚੌੜੀਆਂ ਸੜਕਾਂ, ਗੁਰਦਾਸਪੁਰ ਦੇ ਸੋਹਣੇ ਚੌਂਕ, ਗੁਰਦਾਸਪੁਰ ਦਾ ਸੋਹਣਾ ਬੱਸ ਸਟੈਂਡ, ਗੁਰਦਾਸਪੁਰ ਦਾ ਅੰਡਰ ਬ੍ਰਿਜ ਜਿੱਥੇ ਡੇਢ ਡੇਢ ਘੰਟਾ ਸਕੂਲ ਦੇ ਬੱਚੇ ਗਰਮੀ 'ਚ ਰਹਿੰਦੇ ਸੀਗੇ। ਔਰ ਤੁਸੀਂ ਇਹ ਵੇਖੋ, ਗੁਰਦਾਸਪੁਰ ਹਨੇਰੇ 'ਚ ਸੀਗਾ, ਹੈਰੀਟੇਜ ਲਾਈਟਾਂ। ਔਰ ਮੈਂ ਪਹਿਲਾ ਲੀਡਰ ਹੋਵਾਂਗਾ ਕਿ ਜਿਹੜਾ ਅੰਡਰ ਬ੍ਰਿਜ ਬਣਾਇਆ ਆਪਣੇ ਮਾਲ ਦੇ ਅੱਗੇ। ਔਰ ਮੈਨੂੰ ਬੜਿਆਂ ਨੇ ਉਦੋਂ ਕਿਹਾ ਸੀ ਵੀ ਅੰਡਰ ਬ੍ਰਿਜ ਨਾ ਬਣਾ ਕਿ ਇਹ ਤੇਰਾ ਕਾਰੋਬਾਰ ਬੰਦ ਹੋ ਜਾਣਾ ਈ। ਮੈਨੂੰ ਪਰਿਵਾਰ ਨੇ ਵੀ ਕਿਹਾ ਸੀਗਾ ਕਿ ਤੂੰ ਗਲਤ ਕਰ ਰਿਹਾ, ਕਾਰੋਬਾਰ ਚਾਰ ਲੱਖ ਰੁਪਈਆ ਮਹੀਨਾ ਆ ਰਿਹਾ, ਇਹ ਬੰਦ ਹੋ ਜਾਣਾ ਈ। ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦਾ, ਮੇਰਾ ਇੱਕੋ ਗਾੜੀਓ ਜਵਾਬ ਸੀਗਾ ਕਿ ਜੇ ਪ੍ਰਮਾਤਮਾ ਦੇ ਨਾਲ ਅ- ਸਾਨੂੰ ਲੋਕਾਂ ਨੇ, ਮਤਲਬ ਜੇ ਲੀਡਰ ਸਹੀ ਪੁੱਛੋ ਤੇ ਰੱਬ ਸਮਝ ਕੇ ਵੋਟ ਪਾਉਂਦੇ ਆ। ਤੇ ਮੈਂ ਕਿਹਾ ਮੈਂ ਇੱਕ ਗੱਲ ਦੀ ਤੇ ਗਰੰਟੀ ਲਓ ਵੀ ਆਪਣੇ ਕਾਰੋਬਾਰ ਕਰਕੇ ਇਹ ਨਹੀਂ ਮੈਂ ਕਹਿਣਾ ਵੀ ਅੰਡਰ ਬ੍ਰਿਜ ਨਹੀਂ ਬਣਾਉਣਾ। ਮੈਂ ਅੰਡਰ ਬ੍ਰਿਜ ਠੋਕ ਕੇ ਬਣਾਇਆ ਔਰ ਮੇਰਾ ਉਹ ਕਾਰੋਬਾਰ ਅੱਜ ਬੰਦ ਹੋ ਗਿਆ। ਉਹ ਛੱਡ ਕੇ ਗਏ ਆ ਇੱਥੋਂ ਵੀ ਅੰਡਰ ਬ੍ਰਿਜ ਬਣ ਗਿਆ। ਪਰ ਮੈਨੂੰ ਇਹ ਪਤਾ ਆ ਕਿ ਮੈਂ ਓਨੈਸਟਲੀ ਕੰਮ ਕੀਤਾ ਆ ਤੇ ਪ੍ਰਮਾਤਮਾ ਖੱਬੇ ਸੱਜਿਓਂ ਹੋਰ ਬਹੁਤ ਕਿਰਪਾ ਕਰਦਾ ਆ। ਸੋ ਕਦੇ ਬੰਦੇ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਯਾਰ ਇੱਥੇ ਮੇਰਾ ਫਾਇਦਾ ਵਾ, ਪਬਲਿਕ ਦਾ ਨੁਕਸਾਨ ਹੁੰਦਾ ਹੋ, ਜੋ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ। ਇਹ ਮੇਰੇ ਮੂੰਹ ਤੋਂ ਗੱਲ ਕਹਿਣ ਦੀ ਲੋੜ ਨਹੀਂ। ਅੰਡਰਬ੍ਰਿਜ ਦੇ ਨਾਲ ਰਿਲਾਇੰਸ ਟ੍ਰੈਂਡ ਉਹ ਬੰਦ ਹੋ ਗਿਆ ਬੜੇ ਦੇਰ ਦਾ, ਪਰ ਮੈਨੂੰ ਕੋਈ ਇੱਕ ਪਰਸੈਂਟ ਵੀ ਕੋਈ ਇਸ ਗੱਲ ਦੇ ਇਹ ਨਹੀਂ ਹੈਗਾ ਵੀ ਹਾਏ ਉਹ ਕਿਉਂ ਬੰਦ ਹੋ ਗਿਆ। ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆ, ਨੀਅਤ ਸਾਫ਼ ਆ। ਨੀਅਤ ਸਾਫ਼ ਨਾਲ ਜਿਹੜਾ ਬੰਦਾ ਕੰਮ ਕਰਦਾ ਹੈ ਉਹ ਕਦੇ ਅਹ, ਮਾਰ ਨਹੀਂ ਖਾਂਦਾ। ਸੋ ਇਹ ਮੈਂ ਇਸ ਕਰਕੇ ਗੱਲ ਕੀਤੀ ਆ ਕਿ ਜਿਹੜੇ ਜੇ ਬੰਦਾ ਇਸ ਭਾਵਨਾ ਨਾਲ ਲੀਡਰ ਕੋਲ ਕੰਮ ਕਰ ਰਿਹਾ ਤੇ ਪਬਲਿਕ ਨੂੰ ਪਤਾ ਲੱਗਣਾ ਚਾਹੀਦਾ। ਸੋ ਇਸ ਕਰਕੇ ਸਾਰੇ ਲੀਡਰਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੰਨੂੰ ਵੀ ਚੁਣਦੇ ਨੇ।
ਅ, ਸਾਰੇ ਉਹ ਇਸੇ ਕਰਕੇ ਚੁਣਦੇ ਆ ਕਿ ਯਾਰ ਵੋਟ ਪਾਈ, ਸਾਡੇ ਇਲਾਕੇ ਦੀ ਤਰੱਕੀ ਹੋਵੇ, ਸਾਡੇ ਇਲਾਕੇ ਦਾ ਫਾਇਦਾ ਹੋਵੇ, ਤੇ ਅਸੀਂ ਇਸੇ ਭਾਵ ਨਾਲ ਕੰਮ ਕਰਦੇ ਆ, ਕਰਦੇ ਰਵਾਂਗੇ। ਤੇ ਜਿਹੜਾ ਕੋਈ ਵੀ ਮੇਰੇ ਕੰਮਾਂ ਨੂੰ ਅ, ਰੋੜਾ ਬਣਨਾ ਚਾਹੁੰਦਾ ਹੈ, ਕੋਈ ਸਰਕਾਰ ਦਾ ਵੱਡਾ ਵਜ਼ੀਰ ਜਾਂ ਕੋਈ ਵੀ ਬੰਦਾ ਕਿਸੇ ਵੀ ਪਦ ਤੇ ਬੈਠਾ ਆ, ਮੇਰੇ ਮਗਰ ਬੜੀ ਵੱਡੀ ਤਾਕਤ ਆ ਮੇਰੇ ਲੋਕਾਂ ਦੀ। ਔਰ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਅਕਸ ਸਾਫ਼ ਆ, ਜਿੰਨਾ ਚਿਰ ਪੱਗ ਤੇ ਦਾਗ ਨਹੀਂ ਆ, ਕੋਈ ਮਾਈ ਦਾ ਲਾਲ ਨਹੀਂ ਜੰਮਿਆ ਕਿ ਇਹ ਇਹ ਜਿੰਨੀ ਜਨਤਾ ਖੜੀ ਹੈ ਇਹਨਾਂ ਦਾ ਐਮਐਲਏ ਨੂੰ ਕੋਈ ਦਬਾ ਸਕੇ। ਉਦਣ ਦੱਬਿਆ ਜਾਵਾਂਗਾ ਜਦੋਂ ਮੈਂ ਚੋਰ ਜਾਂ ਮੈਂ ਕਰਪਸ਼ਨ ਕਰਾਂਗਾ, ਉਦਣ ਦੱਬਿਆ, ਓਨਾ ਦੇਰ ਮੈਨੂੰ ਇਹ ਇਹ ਸਰਕਾਰਾਂ ਨਹੀਂ ਦਬਾ ਸਕਦੀਆਂ। ਸੋ ਬਹੁਤ ਮੈਂ ਧੰਨਵਾਦ ਕਰਦਾ ਆ ਪਬਲਿਕ ਦਾ, ਖਾਸ ਕਰਕੇ ਜਿਨ੍ਹਾਂ ਨੇ ਮੌਕਾ ਦਿੱਤਾ ਆ, ਔਰ ਅਸੀਂ ਮੌਕਾ ਉਸ ਨੂੰ ਪੋਜ਼ਿਟਿਵਲੀ ਯੂਟਿਲਾਈਜ਼ ਕਰਕੇ ਤੇ ਅਸੀਂ ਇਹ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਹਾਂ। ਨਾਲ ਹੀ ਮੈਂ ਬਲਜੀਤ ਸਿੰਘ ਪਾਹੜਾ ਕਮੇਟੀ ਪ੍ਰਧਾਨ ਨੂੰ ਵਧਾਈ ਦਿੰਦਾ ਕਿ ਜਿਹੜਾ ਐਫਰਟਲੈਸਲੀ ਸਵੇਰੇ ਉੱਠ ਕੇ ਪੰਜ ਵਜੇ ਪਟਕਾ ਬੰਨ੍ਹ ਕੇ ਗਿਆਰਾਂ ਬਾਰਾਂ ਵਜੇ ਤੱਕ ਵਾਰਡਾਂ 'ਚ ਰਹਿੰਦਾ, ਕੱਲੇ ਕੱਲੇ ਬੰਦੇ ਨਾਲ ਰਾਬਤਾ ਬਣਾਉਂਦਾ ਆ, ਤੇ ਔਰ ਉਹ ਜਿੱਥੇ ਵੀ ਕੋਈ ਮੁਸ਼ਕਲ ਆਉਂਦੀ ਆ ਪੂਰੀ ਕੋਸ਼ਿਸ਼ ਕਰੀਦੀ ਆ ਕਿ ਅ, ਅਸੀਂ ਉਹਦਾ ਹੱਲ ਕਰੀਏ। ਕਿਉਂਕਿ ਤੁਹਾਨੂੰ ਇਹ ਵੀ ਸਾਰਿਆਂ ਨੂੰ ਪਤਾ ਕਿ ਸ਼ਹਿਰ ਦੇ ਕੂੜੇ ਦਾ ਮਸਲਾ ਤਕਰੀਬਨ ਡੇਢ ਸਾਲ ਤੋਂ ਆ। ਅਸੀਂ ਲਗਾਤਾਰ ਉਹ ਕੂੜਾ ਆਪਣੇ ਬੰਦਿਆਂ ਦੀਆਂ ਪੈਲੀਆਂ 'ਚ ਸਿੱਟ ਰਹੇ ਹਾਂ। ਅਸੀਂ ਜਦੋਂ ਅਸੀਂ ਬੋਲਦੇ ਹਾਂ ਵੀ ਕੂੜਾ ਤੁਹਾਡਾ ਬੰਦ ਹੋ ਜਾਣਾ ਜੇ, ਕਿੱਥੇ ਖੜੀਏ, ਉਦੋਂ ਕਈ ਲੋਕ ਇਹ ਸਰਕਾਰ 'ਚ ਬੈਠੇ ਕਹਿੰਦੇ ਆ ਕੂੜੇ ਦਾ ਦਬਕਾ ਮਾਰ ਦਿਓ, ਜਾਂ ਤੇ ਉਹ ਲੋਕ ਆਪਣੀਆਂ ਪੈਲੀਆਂ ਦੇਣ ਸਾਨੂੰ, ਆਪਦੀਆਂ ਪੈਲੀਆਂ 'ਚ ਸਟਾ ਲੈਣ। ਤੇ ਆ ਇਹਦੇ 'ਚ ਕੋਈ ਦਬਕੇ ਵਾਲੀ ਗੱਲ ਨਹੀਂ, ਜਿਹੜੀ ਸੱਚਾਈ ਆ ਉਹਨੂੰ ਸੱਚਾਈ ਮੰਨਣਾ ਹੀ ਚਾਹੀਦਾ ਆ। ਇਹ ਨਹੀਂ ਹੁੰਦਾ ਕਿ ਹਰ ਵਾਰੀ ਵਿਰੋਧ ਹੀ ਕਰਨਾ ਹਰ ਗੱਲ ਤੇ। ਸੋ ਥੋੜਾ ਜਿਹਾ ਆਪਦੀ ਪੀੜ੍ਹੀ ਥੱਲੇ ਉਹਨਾਂ ਨੂੰ ਸੋਟਾ ਮਾਰਨਾ ਚਾਹੀਦਾ ਆ ਕਿ ਤੁਸੀਂ ਵੀ ਸਰਕਾਰ 'ਚ ਬੈਠੇ ਹੋ ਲੋਕ, ਤੁਹਾਡੇ ਖੱਬੇ ਸੱਜੇ ਜਿਹੜੇ ਬਹੁਤ ਬੋਲਦੇ ਆ, ਉਹਨਾਂ ਸਾਰਿਆਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਇਹ ਪਾਹੜੇ ਦਾ ਇਸ਼ੂ ਨਹੀਂ ਆ, ਇਹ ਸਾਡੇ ਗੁਰਦਾਸਪੁਰ ਸ਼ਹਿਰ ਦਾ ਸੱਤਰ ਹਜ਼ਾਰ ਵੋਟਰਾਂ ਦਾ ਇਸ਼ੂ ਆ। ਸੋ ਇਸ ਕਰਕੇ ਮੈਂ ਚਾਹੁੰਦਾ ਆ ਕਿ ਇਹਨੂੰ ਐਮੀਕੇਬਲ ਐਮੀਕੇਬਲੀ ਇਹ ਹੱਲ ਹੋਣੇ ਚਾਹੀਦੇ ਆ। ਸੋ ਜਿੱਥੇ ਕਿਤੇ ਮੇਰੇ ਨਾਲ ਕਿਸੇ ਨੇ ਪੰਗਾ ਲੈਣਾ, ਮੈਂ ਕਦੇ ਕਦੀ ਚੀਕਿਆ ਹੀ ਨਹੀਂ, ਨਾ ਮੈਂ ਕਦੀ ਰੋਇਆ, ਮੇਰੇ ਨਾਲ ਪੰਗਾ ਲਓ, ਪਰ ਇਹ ਪਬਲਿਕ ਨੂੰ ਤੰਗ ਨਾ ਕਰੀਏ। ਆਪਾਂ ਰਾਜਨੀਤੀ ਆਪਣੇ ਅਹ, ਇੱਕ ਲੈਵਲ ਤੇ ਰਹੀਏ, ਉਸ ਲੈਵਲ ਤੋਂ ਥੱਲੇ ਕਿਸੇ ਲੀਡਰ ਨੂੰ ਡਿੱਗਣਾ ਨਹੀਂ ਚਾਹੀਦਾ। ਸੋ ਬਹੁਤ ਧੰਨਵਾਦ ਇੱਕ ਵਾਰ ਫਿਰ ਗੁਰਦਾਸਪੁਰ ਦੀ ਪਬਲਿਕ the. Thank you.
Sir, ਅੱਜ ਕਿਹੜੀ ਵਾਰਡ ਆ ਤੇ ਇਹਦਾ ਉਦਘਾਟਨ ਕੀਤਾ?
ਅੱਜ ਵਾਰਡ ਨੰਬਰ ਤੇਈ ਕਾਲਜ ਰੋਡ ਸਥਿਤ ਇਹਨੂੰ ਕੋਲਡ ਸਟੋਰ ਵਾਲੀ ਜਿਹੜੀ ਆ ਸੜਕ, ਇਹ ਬੜੀ ਲੰਬੇ ਸਮੇਂ ਤੋਂ ਇੱਥੋਂ ਦੇ ਵਸਨੀਕਾਂ ਦੀ ਮੰਗ ਸੀ, ਜਿਹੜੀ ਮੰਗ ਨੂੰ ਇਹਨਾਂ ਨੂੰ ਪੂਰਾ ਕਰਦੇ ਹੋਏ ਅੱਜ ਬਾਰਾਂ ਲੱਖ ਦੀ ਲਾਗਤ ਦੇ ਨਾਲ ਇਹ ਟੈਂਡਰ ਲਗਾਇਆ ਸੀ, ਜਿਹਦੇ ਵਿੱਚੋਂ ਕੁਝ ਪਾਰਟ ਜਿਹੜਾ ਵਾ ਇਹ ਅ, ਲੁੱਕ ਪਾ ਦਿੱਤੀ ਆ। ਇੱਥੇ ਹੋਰ ਵੀ ਇਹਨਾਂ ਦੇ ਕੋਈ ਇੱਥੇ ਇੱਕ ਦੋ ਗਲੀਆਂ ਇਹਨਾਂ ਦੀਆਂ ਸੜਕਾਂ ਹੈਗੀਆਂ, ਉਹ ਵੀ ਇਹਦੇ ਵਿੱਚੋਂ ਜਿਹੜੀਆਂ ਬਾਕੀ ਉਹ ਵੀ ਕਰਵਾ ਦਿੱਤੀਆਂ ਜਾਣਗੀਆਂ। ਤੇ ਉਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਵਾ ਆਪਣੇ ਦਸ਼ਮੇਸ਼ ਸਵੀਟ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਅ, ਸੜਕ ਦਾ ਉਹਦਾ ਉਦਘਾਟਨ ਕੀਤਾ ਸੀ। ਉਸ ਤੋਂ ਇਲਾਵਾ ਇਸ ਵਾਰਡ ਦੀ ਇੱਕ ਬੜੀ ਲੰਮੀ ਅ, ਸਮੇਂ ਤੋਂ ਸਮੱਸਿਆ ਚੱਲ ਰਹੀ ਹੈ ਕਿ ਇੱਥੇ ਸੀਵਰੇਜ ਦੀ ਜਿਹੜੀ ਉਹ ਬੜੀ ਪ੍ਰੋਬਲਮ ਆ ਬਾਜਵਾ ਕਲੋਨੀ ਦੀ। ਉਹਦਾ ਜਿਹੜਾ ਵਾ ਨੌਂ ਕਰੋੜ ਸਮਥਿੰਗ ਦਾ ਜਿਹੜਾ ਇੱਕ ਪ੍ਰੋਜੈਕਟ ਅਸੀਂ ਸੈਂਟਰ ਕੋਲ ਪ੍ਰਵਾਨ ਕਰਾਇਆ, ਉਹਦੇ ਵਿੱਚ ਜਿਹੜਾ ਬਾਜਵਾ ਕਲੋਨੀ ਵੀ ਆ, ਜਿਹਦੇ ਵਿੱਚ ਜਿਹੜਾ ਸੀਵਰੇਜ ਦਾ ਜਿਹੜਾ ਸਾਰਾ ਇਹਨਾਂ ਦਾ ਹੱਲ ਕੀਤਾ ਜਾਊਗਾ। ਉਹ 'ਚ ਇੱਕ ਜਗ੍ਹਾ ਦੀ ਆਪਣੇ ਉਹ ਜਗ੍ਹਾ ਸਾਨੂੰ ਚਾਹੀਦੀ ਆ ਨਗਰ ਕੌਂਸਲ ਨੂੰ ਜਿੱਥੇ ਉਹ ਆਰਪੀਐਸ ਲੱਗਣਾ। ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਦਾ ਬੜਾ ਜੈਨੂਅਨ ਤੇ ਬੜੇ ਲੰਮੇ ਸਮੇਂ ਦੀ ਮੰਗ ਆ, ਉਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੂਰਾ ਕਰਾਂਗੇ। ਸੋ ਇਸ ਤਰ੍ਹਾਂ ਹੀ ਜਿਹੜਾ ਵਾ ਨਗਰ ਕੌਂਸਲ ਵੱਲੋਂ ਉਪਰਾਲਾ ਕਰੀਦਾ ਕਿ ਕਿਉਂਕਿ ਸਾਢੇ ਤਿੰਨ ਸਾਲ ਬੀਤ ਜਾਣ ਤੱਕ ਸਗੋਂ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਜਾਂ ਸਾਨੂੰ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਆ, ਸਗੋਂ ਜਿਹੜੀ ਆ ਝਾੜੂ ਦੀ ਸਰਕਾਰ ਆਈ ਆ, ਇਹ ਰੋਕਣ ਦੀ ਕੋਸ਼ਿਸ਼ ਜ਼ਰੂਰ ਕਰਦੀ ਆ। ਨਾ ਕੋਈ ਅ, ਅੱਜ ਤੱਕ ਤਿੰਨ ਸਾਲ ਸਾਢੇ ਤਿੰਨ ਸਾਲ ਦੇ ਵਿੱਚ ਕੋਈ ਗਵਰਨਮੈਂਟ ਵੱਲੋਂ ਦੱਸੋ ਜੇ ਕੋਈ ਪੈਸਾ ਗੁਰਦਾਸਪੁਰ ਸਿਟੀ ਲਈ ਆਇਆ। ਜੇ ਕੋਈ ਚੌਂਕ ਡਿਵੈਲਪ ਕਰੀਏ ਤਾਂ ਇਹਨਾਂ ਨੂੰ ਤਕਲੀਫ ਆ, ਅੱਜ ਇੱਥੇ ਵੀ ਤਕਲੀਫ ਆ ਵੀ ਲੋਕਾਂ ਦੇ ਕੰਮ ਕਿਉਂ ਹੋ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਵਾਰਡਸ ਦੇ ਵਿੱਚ ਵੀ ਟੈਂਡਰ ਲਗਾ ਲਗਾਏ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਵੱਖ-ਵੱਖ ਵਾਰਡਾਂ ਦੇ ਵਿੱਚ ਗਲੀਆਂ ਬਣ ਰਹੀਆਂ, ਕੋਈ ਸੀਵਰੇਜ ਦਾ ਕੰਮ ਚੱਲ ਰਿਹਾ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਲੋਕਾਂ ਨੂੰ ਪੂਰੇ ਕਰਕੇ ਦੇਵਾਂਗੇ। ਸੋ ਸਾਰਿਆਂ ਦਾ ਮੈਂ ਵਾਰਡ ਵਾਸੀਆਂ ਦਾ, ਕੌਂਸਲਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਮੇਰਾ ਹਾਊਸ ਦੇ ਵਿੱਚ ਸਹਿਯੋਗ ਕਰਦੇ ਨੇ ਤੇ ਐਮੀਕੇਬਲੀ ਬਹਿ ਕੇ ਅਸੀਂ ਸਾਰੇ ਜਿਹੜੇ ਡਿਵੈਲਪਮੈਂਟ ਦੇ ਕੰਮ ਕਰ ਰਹੇ ਹਾਂ। ਧੰਨਵਾਦ।